ਮਲਾਇਆ ਮੋਹਾਲੀ ਪੁਸਾਰਾ ਚੱਕਰ ਦੂਸਰੇ ਮੋਹਾਲ ਦੇ ਨਾਇਰ ਤੇ ਪਿਆਜੀ ਕੱਪੜੇ ਪਾਨੇ ਉਹ ਫਿਰ ਪਤਾ ਲੱਗਾ ਕੁਝ ਪਤਾ ਲੱਗਿਆ ਕੀ ਕਾਰਨ ਰਿਹਾ ਦੋ ਕੋਈ ਨੂੰ ਪਤਾ ਨਹੀਂ ਸਾਡੇ ਕੋਲ ਹੀ ਬੈਠਾ ਲੱਗ ਗਿਆ ਨਾ ਦੁਕਾਨ ਤੇ ਆਇਆ ਸਾਡੇ 12 ਵਜੇ ਮੁੰਡਾ ਉਹਨੂੰ ਘਰੇ ਟੈਲੀ ਠੀਕ ਕਰਨ ਗਿਆ ਉਹ ਟੈਲੀ ਠੀਕ ਕਰਾ ਕੇ ਆਪਣੇ ਬੱਚੇ ਨੂੰ ਲੈਣ ਚਲਾ ਗਿਆ ਉਸ ਸੈਨਿਕ ਦਾ ਪਤਾ ਨਹੀਂ ਕਿੰਨੇ ਵੇਲੇ 2:00 12:00 12:30 ਉਹਨੂੰ ਘਰ ਛੱਡਿਆ ਕਰ ਲੈਣ। ਉਸ ਤੋਂ ਬਾਅਦ ਨਹੀਂ ਪਤਾ ਵੀ ਕੀ ਹੋਇਆ। ਕਿੰਨੇ ਬੱਚੇ ਨੇ? ਇੱਕ ਬੇੜਾ ਇੱਕ ਬੇਟੀ ਹੈ ਜੀ। ਕਿ ਲੋਕ ਕਿੰਨੇ ਕੁੰਮਰੇ ਦਾ। ਨਾ ਯਸ਼ਵਾਲਾ 55 ਸਾਲ ਦੀ ਉਮਰ ਹੈ। ਕੰਮ ਕੀ ਕਰਦੀ ਸੀ? ਕੰਮ ਉਸੇ ਜਿਹੜਾ ਛੋਟਾ ਮੋਟਾ ਦੀਪਾਲਾ ਕੰਮ ਹੈਗਾ ਤੇ ਫੈਕਟਰੀ ਦਾ ਫੈਕਟਰੀ ਬੰਦ ਹੋ ਗਈ। ਉਹ ਟ੍ਰੇਡਿੰਗ ਦਾ ਕੰਮ ਕਰਦਾ ਸੀ। ਕਿ ਲੱਗਦਾ ਵੀ ਟੈਨਸ਼ਨ 'ਚ ਰਹੇ ਸੀ। ਕੁਛ ਕਹਾਣੀ ਸਤਿ ਸ੍ਰੀ ਅਕਾਲ ਇਹ ਜੀ ਗੱਲ ਹੋਈ ਤਾਂ ਨਹੀਂ ਹੈ ਅਸਟਾ ਨੂੰ ਹੌਸਲਾ ਨਹੀਂ ਦੇਣਾ ਹੁੰਦਾ ਜੇ ਵੀ ਚਲ ਕੋਈ ਗੱਲ ਨਹੀਂ ਹੈ ਜਿਹੜਾ ਉਹ ਹੋ ਗਿਆ ਤਾਂ ਆਪਣਾ ਕੰਮ ਕਰ ਹਮ ਹਸਨ ਨਹੀਂ ਹੋ ਗਲ ਹੁੰਦੀ ਉਹ ਤਾਂ ਜਿਵੇਂ ਮਹੱਲੇ ਦਾ ਮੁੰਡਾ ਖੜਾ ਹੁੰਦਾ ਜਾਣ-ਮਝਣ ਹੁੰਦੀ ਹੈ ਮੈਨੂੰ ਕਹਿੰਦਾ ਰੋਟੇ ਬੁੱਲ ਤੇ ਛੱਡਿਓ ਬੱਸ ਤੂੰ ਮੈਨੂੰ ਕਿਸੇ ਨਾਲ ਮਿਲਣ ਆਉਣਾ ਉਹ ਜਿਹੜਾ ਛੱਡ ਕੇ ਬਾਪ ਚਲਾ ਗਿਆ ਪਸੰ ਨਹੀਂ ਪਤਾ ਤਾਂ ਉਹ ਤਾਂ ਤੁਸੀਂ ਬਗਾਇ ਨਹੀਂ ਜਿਵੇਂ ਉਹਨਾਂ ਨੂੰ ਨਹੀਂ ਸਫਲਤਾ ਮਿਲਦੀ ਕੋਈ ਹਾਲ ਤੱਕ ਵੀ ਮੇਰੀ ਨਹੀਂ ਹੈ ਸਾਡੇ ਕੋਲ ਇਨਫੋਰਮੇਸ਼ਨ ਆਈ ਵੀ ਕਿਸੇ ਕੋਈ ਵਿਅਕਤੀ ਨਾ ਨਹਿਰ ਚ ਛਾਲ ਮਾਰ ਗਿਆ ਉਸੇ ਟਾਈਮ ਅਸੀਂ ਰਸੇ ਵਗੈਰਾ ਦਾ ਇੰਤਜ਼ਾਮ ਕਰਕੇ ਅਸੀਂ ਕੋਸ਼ਿਸ਼ ਕੀਤੀ ਵੀ ਇਹਦੋਂ ਲੱਭਿਆ ਜਾਵੇ ਤੇ ਵਾਟਰ ਪਰ ਨਹੀਂ ਮਿਲਿਆ ਜਿਸ ਦਾ ਨਾਮ ਜਸ਼ਪਾਲ ਹੈ ਪੁੱਤਰ ਦਵਾਰਕਾ ਦਾ ਬਟਿੰਡੀਆ ਮਹੱਲਾ ਨਾਬੇ ਦਾ ਰਹਿਣ ਵਾਲਾ ਬਾਅਦ ਚ ਪਤਾ ਲੱਗਿਆ ਸਾਨੂੰ ਕਿੰਨੀ ਉਮਰ ਹੈ ਤੇ ਉਮਰ ਕਰੀਬ ਕਾਰਨ ਹਲੇ ਕੁਝ ਨਹੀਂ ਉਹਦਾ ਪਰਿਵਾਰ ਕੋ ਪਤਾ ਕਰਾਂਗੇ ਹੁਣ ਕੀ ਮਤਲਬ ਹੈ ਇੱਥੇ ਜਿਹੜਾ ਹੈ ਚੌਂਕੀ ਦੇ ਮਲਾਜਨ ਵੀ ਦੇਖਿਆ ਜੀ ਕਿਉਂਕਿ ਇਸ ਤਰ੍ਹਾਂ ਕਿ ਦਰੂ ਆ ਰਹੀ ਸੀ ਉਹਨਾਂ ਦੇ ਦੱਸਣ ਮੁਤਾਬਕ ਆਪੇ ਇਧਰੋਂ ਮਤਲਬ 90 ਸਾਈਡ ਤੋਂ ਨਹਿਰ ਤੇ ਡੁੱਬੇ ਦਾ ਦਿਖਾਈ ਦਿੱਤਾ ਸੀ ਮਾੜਾ ਮੋਟਾ ਉਹਦੇ ਮੂੰਹ ਚੋਂ ਝੱਕ ਚੋ ਕੁ ਵੀ ਆਈ ਉਸੇ ਟਾਈਮ ਇੱਕ ਲੜਕਾ ਰੱਸਾ ਦੇ ਕੇ ਨਹਿਰ ਤੇ ਗਿਆ ਤੇ ਪਰ ਉਹਦੇ ਉਹਨੂੰ ਸਫਲਤਾ ਨਹੀਂ ਮਿਲੀ ਤੇ ਹੁਣ ਵੀ ਗੋਤਾਖੋਰ ਲੱਗੇ ਹੋਏ ਨੇ ਦੇਖਦੇ ਜੇ ਜਦੋਂ ਮਿਲ ਗਈ ਫਿਰ ਕਿੰਨਾ ਕੁ ਟਾਈਮ ਹੋ ਗਿਆ ਗੋਤਾਖੋਰ ਗੋਤਾਖੋਰ ਨੂੰ 3-4 ਘੰਟੇ ਹੋਈ ਲੱਗਿਆ ਨੂੰ ਹਾਂਜੀ ਉਸੇ ਟਾਈਮ ਬੁਲਾ ਲਈ ਸੀਗੇ ਉਸ ਤੋਂ ਬਾਅਦ 3-4 ਘੰਟੇ ਲੱਗ ਰਹੇ ਨੇ ਕੋਸ਼ਿਸ਼ਾਂ ਜਾਰੀ ਨੇ ਜੇ ਮਿਲਗੀ ਰੈਡਵਰਡ ਜੋ ਜ਼ਿੰਮੇਵਾਰੀਓ ਕਰਦਾਂਗੇ